ਚੱਲ, ਚੱਲ, ਗਈ, ਗਈ। ਬਸ,
ਚੱਲ ਜਾਣ ਦੇ ਹੋਰ, ਹੋਰ ਜਾਣ ਦੇ।
ਹੁਣ ਐਨ ਕਟਾਈ ਕਰ ਲੈ।
ਕਟਾਈ ਕਰ,
ਕਟਾਈ। ਓ ਬਿੱਟੂ, ਐਂ ਕਰ, ਇਹਨੂੰ ਕੱਢ ਲਈਏ। ਇਹਨੂੰ ਥੱਲੇ ਕਰ ਦੇ। ਓਏ ਇਹਨੂੰ
ਛੋਟੀ ਹੈ।
ਹਾਂ, ਆਸਰਾ ਹੀ ਨਹੀਂ ਕੀਤਾ ਹੁਣ।
ਬਸ, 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 ਬਸ।
ਸੋਚਣ ਵੀ ਨਹੀਂ ਲੋੜ।
ਨਹੀਂ, ਨਹੀਂ, ਕੋਈ ਹੁੰਦਾ ਪਾਉਣਾ। ਵੇਖ ਲਓ, ਹੌਲੀ ਹੌਲੀ ਜੇ ਆਉਂਦੀ ਏ ਤੇ। ਕਿਉਂ ਬਿੱਟੂ? ਓ ਬਿੱਟੂ, ਹੌਲੀ ਹੌਲੀ। ਚਲੋ ਭਾਈ ਜੀ ਨੂੰ ਐਡੀ ਵੀ ਕਿਹੜਾ 100 ਤੇ ਹੋ ਜਾਏਗੀ।
ਇੱਥੇ ਤਾਂ ਤਾਰ ਤੇ ਹੀ ਹੋਊ, ਤਾਂ ਹੀ ਮਾਰ ਮਾਰਦੀ ਨਾ।
ਓਏ ਉਹ ਪਰਾਂ ਰੱਖਿਆ ਚੱਪਲਾਂ ਕੋਲੇ ਟਿੱਬੀ ਤੇ। ਹਾਂ।
ਸਤਿ ਸ੍ਰੀ ਅਕਾਲ, ਸਵਾਗਤ ਹੈ ਜੀ ਤੁਹਾਡਾ ਆਪਣੇ ਨਵੇਂ ਬਲੌਗ 'ਚ। ਤੇ ਆਪਾਂ ਜੀ ਅੱਜ ਜਾ ਰਹੇ ਜੀ ਬਾਹਰ, ਰਾਜਸਥਾਨ ਵਗੈਰਾ, ਐਮਪੀ ਵਗੈਰਾ, ਉੱਧਰ ਤੁਹਾਨੂੰ ਪਤਾ ਕੰਬਾਈਨਾਂ ਜਿਵੇਂ ਕਿ ਇੱਧਰ ਵੀ ਖਰਾਬ ਨੇ, ਤਰਪਾਲਾਂ ਤਰਪੂਲਾਂ ਵਗੈਰਾ ਲੱਗੀਆਂ ਆਪਣੇ ਕੰਬਾਈਨਾਂ ਤੇ। ਆਪਾਂ ਇਸ ਟਾਈਮ ਖੜੇ ਆ ਜੀ ਫਾਜ਼ਿਲਕਾ ਰੋਡ ਤੇ ਖੜੇ, ਫਾਜ਼ਿਲਕਾ ਦੇ ਅਬੋਹਰ ਰੋਡ ਤੇ ਖੜੇ, ਰੁਕੇ ਹੋਏ ਤੇ ਬੰਦਿਆਂ ਨਾਲ ਤੁਹਾਨੂੰ। ਬੱਬੂ ਬਾਈ ਕੰਬਾਈਨ ਹੈ, ਕਰਤਾਰ ਲੈ ਕੇ ਚੱਲੇ ਆਪਣੇ ਨਾਲ ਤੇ ਆਹ ਦੋ ਡਰਾਈਵਰ ਨੇ ਤੇ ਬਿਸਕੁਟਾਂ ਬੜੇ ਵੱਟ ਕੱਢੀ ਤੁਰੇ ਆਉਂਦੇ ਜੀ। ਮੈਨੂੰ ਲੱਗਦਾ ਫ੍ਰੀ ਦੇ ਮਿਲਿਆ ਤੁਹਾਨੂੰ ਕਿਤੋਂ ਕਿ ਮੁੱਲ ਲਿਆਏ? ਹਾਂ, ਇਹਨੂੰ ਪਤਾ ਹੋਊਗਾ। ਕਿਵੇਂ?
ਮੁੱਲ, ਮੁੱਲ।
ਮੁੱਲ ਲੈਂਦੇ?
ਮੁੱਲ ਲੈਂਦੇ ਆ।
ਐਡਾ ਤਾਂ ਨਹੀਂ ਸਾਡੇ ਬੱਬੂ ਦੇ ਤਗੜਾ, ਤੈਨੂੰ ਮੁੱਲ ਖਵਾ ਦੂਗਾ ਬਿਸਕੁਟ।
ਨਹੀਂ, ਨਹੀਂ।
ਮੈਨੂੰ ਲੱਗਦਾ ਕਿ ਰਿਸ਼ਤੇਦਾਰਾਂ ਚੋਂ ਆਇਆ ਮੈਨੂੰ ਲੱਗਦਾ। ਹੈਂ, ਨਾਨਕਿਆਂ ਦਾ ਆਇਆ ਨਾ, ਉਹ ਮੈਨੂੰ ਪਤਾ ਹੀ ਫਿਰ ਉਧਾਰ ਕਿਤੋਂ ਆਏ ਹੋਣੇ ਆ। ਆ ਜੀ ਨਾਲ ਕਰਤਾਰ ਲੈ ਕੇ ਜਾ ਰਿਹਾ, ਮੇਰੇ ਚਾਹ ਪਾਏ ਮੜੀ। ਕਰਤਾਰ ਲੈ ਕੇ ਜਾ ਰਿਹਾ ਨਾਲ ਆਪਣੇ ਬੱਬੂ, ਆਪਾਂ ਦਸ਼ਮੇਸ਼ ਲੈ ਕੇ ਜਾ ਰਿਹਾ। ਜਿਵੇਂ ਕਿ ਤੁਸੀਂ ਰਾਤ ਦੇਖਿਆ ਹੀ ਹੈ, ਰਾਤ ਬਹੁਤ ਹੈ, ਜਿਵੇਂ ਰਸਤਾ ਵਗੈਰਾ ਤੰਗ ਸੀ। ਤੁਹਾਨੂੰ ਪਤਾ ਅੱਜ ਕੱਲ੍ਹ ਦੇ ਮਾਹੌਲ ਦਾ ਕਿ ਬੰਦੇ ਥੋੜ੍ਹਾ ਜਿਹਾ ਰਸਤਾ ਰੁਸਤਾ ਵੱਢ ਲੈਂਦੇ ਆ ਵਿੱਚੋਂ। ਚਲੋ ਉਹਨਾਂ ਦੀ ਮਰਜ਼ੀ, ਆਪਾਂ ਕੀ ਕਰ ਸਕਦੇ ਆ, ਆਪਣਾ ਕੋਈ ਜ਼ੋਰ ਥੋੜ੍ਹੀ ਉਹਨਾਂ ਅੱਗੇ। ਤੇ ਬਾਕੀ ਜੀ ਆਪਣੇ ਦਸ਼ਮੇਸ਼ ਨੂੰ ਥੋੜ੍ਹਾ ਥੋੜ੍ਹਾ ਪੇਂਟ ਮਾਰਿਆ ਇਹਦਾ, ਆਪਾਂ ਪੇਂਟ ਤੇ ਇਹਨੂੰ ਸਟਿੱਕਰ ਲਾਉਣੇ ਸੀ ਵਧੀਆ ਚੰਗੇ। ਤੁਸੀਂ ਦੇਖੋਗੇ ਆਪਣੇ ਕੋਲੇ ਕੰਮ ਬੜੀ ਮੁਸ਼ਕਲ ਨਾਲ ਆਪਾਂ ਤਿਆਰ ਹੋਏ ਵੀ, ਜਿਵੇਂ ਕਿ ਸਾਨੂੰ ਪਤਾ ਹੈ ਕਿ ਕਿੰਨੀ ਸਾਡੇ ਤੇ ਸਮੱਸਿਆ ਆਈ ਹੈ ਕਿ ਕਿਹੜੇ ਤਰੀਕੇ ਨਾਲ ਆਪਾਂ ਤਿਆਰੀ ਵੱਟੀ ਆ। ਤੇ ਉਸ ਹਿਸਾਬ ਨਾਲ ਆਪਾਂ ਥੋੜ੍ਹਾ ਜਿਹਾ ਵੀ ਤਾਂ ਕਰਕੇ ਇਹਨੂੰ ਪੇਂਟ ਕੀਤਾ ਨਹੀਂ, ਮਾੜਾ ਮਾੜਾ ਫੁਹਾਰਾ ਲਾਇਆ, ਕਿਉਂਕਿ ਸਟਿੱਕਰ ਵੀ ਇਹਦੇ ਚੇਂਜ ਕਰਨ ਵਾਲੇ ਸੀ, ਇਹਦਾ ਪੇਂਟ ਵੀ ਕਰਨ ਵਾਲਾ ਸੀ। ਇਹਨੂੰ ਆਪਾਂ ਹੁਣ ਵਾਹਿਗੁਰੂ ਕਿਰਪਾ ਕਰਨਗੇ, ਆਪਾਂ ਸੀਜ਼ਨ ਲਾ ਕੇ ਆਵਾਂਗੇ ਨਾ, ਇਹਨੂੰ ਚੰਗੀ ਤਰ੍ਹਾਂ ਤਸੱਲੀ ਨਾਲ ਪੇਂਟ ਕਰਾਂਗੇ। ਉਹ ਮਸ਼ੀਨ ਵਿੱਚ ਕੋਈ ਆਪਾਂ ਰੜਕ ਨਹੀਂ ਛੱਡੀ, ਤੁਹਾਨੂੰ ਪਤਾ ਹੀ ਆ, ਟਾਇਰ ਵੀ ਨਵਾਂ ਪਾਤਾ, ਸਾਰਾ ਕੰਮ ਓਕੇ। ਇੱਕ ਸਟਿੱਕਰ, ਛਤਰੀ ਵੀ ਬਣਾਤੀ ਸੀ ਉੱਪਰ ਨਵੀਂ, ਉਹਦੇ ਤੇ ਵੀ ਸਟਿੱਕਰ ਰਹਿੰਦੇ ਲਾਉਣ ਵਾਲੇ, ਰੀਲ ਵੀ ਨਵੀਂ ਬਣਾਤੀ ਆ। ਇੱਧਰ ਬੱਬੂ ਬਾਈ ਨਾਲ ਲੈ ਕੇ ਜਾ ਰਿਹਾ ਆਪਣੇ।
ਕਰਤਾਰ ਹੈ। ایہہ دسدے آ کہ باہر آ ਮੌਸਮ ਖਰਾਬ ای نیں، ਬਾਰਿਸ਼ ਵਗੈਰਾ ਬਹੁਤ ਹੋ ਰਹੀ ਆ۔ ਬੱਬੂ ਲੱਗਦਾ ਰਾਤ ਨਾਨਕਿਆਂ ਦੇ ਰਿਹਾ ਹੈ ਨਾ? ਨਾਨਕਿਆਂ ਦੇ ਈ ਰਾਤ ਆ?
ਨਾਨਕਿਆਂ ਦੇ ਯਾਰ।
ਅੱਛਾ।
ਮਸ਼ੀਨ ਕੱਢ ਲਈ ਸੀ 4 ਵਜੇ। ਪਹਿਲੀ ਗੱਲ ਤਾਂ ਬਾਈ ਸਤਿ ਸ੍ਰੀ ਅਕਾਲ।
ਹਾਂ, ਆਹ ਬੰਦਾ ਇਹਨੂੰ ਥੋੜ੍ਹਾ ਤਰੀਕਾ ਹੈਗਾ ਬੋਲਣ ਦਾ। ਮੈਂ ਤਾਂ ਕਿਹਾ ਤੁਸੀਂ ਇੱਕ ਵਾਰੀ ਬੁਲਾਈ ਸਤਿ ਸ੍ਰੀ ਅਕਾਲ। ਨਹੀਂ, ਸਤਿ ਸ੍ਰੀ ਅਕਾਲ ਬੁਲਾਈ ਜੇ। ਮੈਨੂੰ ਬੰਦੇ ਕਹਿੰਦੇ ਆ ਕਿ ਤੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਕਹਿਣਾ ਐ, ਆਪਣੇ ਆਪ ਨਹੀਂ ਬੁਲਾਉਂਦੇ। ਮੈਂ ਸਾਡੇ ਕਲਾਕਾਰਾਂ ਦਾ ਹਿਸਾਬ ਹੈ ਵੀ ਜੇ ਗਾਣਾ ਚੰਗਾ ਲੱਗਾ ਨਾ, ਤਾਂ ਵੀ ਨਹੀਂ ਤਾੜੀ ਵਜਾਉਣੀ ਇਹਨਾਂ ਨੇ, ਤੇ ਮਾੜੇ ਤੇ ਤਾਂ ਵਜਾਉਣੀ ਨਹੀਂ। ਆ ਪਾਈਂ ਮਾੜਾ ਜਿਹਾ। ਓਏ, ਓ ਬੱਬੂ, ਚਾਹ ਪਾਈਂ ਮਾੜੀ। ਕਿੰਨੇ ਗਲਾਸ ਨੇ? ایہہ ਮੈਨੂੰ کہندے آ ਬੱਬੂ ਨੇ ਮੁੱਲ ਲਿਆਂਦੇ ਬਿਸਕੁਟ ਐ। ਮੈਂ ਨਹੀਂ, ਰਿਸ਼ਤੇਦਾਰ ਚ ਆਇਆ ਜਾਂ ਫ੍ਰੀ ਦੇ ਆ, ਮੁੱਲ ਲਿਆਉਣਾ ਦੇ ਦਿਲ ਚ ਕਿੱਥੇ ਹੈਗਾ? ਹਾਂ, ਉਹੀ ਗੱਲ ਕਿਹੜੀ, ਸਹੀ ਗੱਲ ਹੈ ਨਾ? ਇਹਨਾਂ ਨੂੰ ਦੱਸਿਆ ਮੈਂ, ਆਂਹਦੇ ਬੱਬੂ ਨੇ ਲੈ, ਮੈਂ ਪੁੱਛਿਆ ਵੀ ਕਿੱਥੋਂ ਲੈ ਆਇਆ ਤੁਸੀਂ? ਨਾਨਕਿਆਂ ਦੇ ਬੱਬੂ ਨੇ ਮੁੱਲ ਲਿਆ। ਮੈਂ ਇੰਨਾ ਦਿਲ ਨਹੀਂ ਖਾਂਦਾ ਵੀ ਮੁੱਲ ਲੈ ਕੇ ਤੈਨੂੰ ਖਵਾ ਦੂੰਗਾ। ਤੁਸੀਂ ਕੰਜਰ ਸਾਰੇ ਨਾ ਖਾ ਆਏ ਕਿਤੇ। کتھے گیا سی ਬੱਬੂ ਤੂੰ؟ ਰਾਤ ਦਾ ਇੱਥੇ ਆ?
ਰਾਤ ਇੱਥੇ ਨਾਨਕਿਆਂ ਦਾ ਸੀ।
ਫਿਰ ਮਸ਼ੀਨ ਇਹ ਲੈ ਕੇ ਆਇਆ ਨਾਲ?
ਨਹੀਂ, ਮਸ਼ੀਨ ਵੀ ਇੱਥੇ ਰੁਕੀ।
ਪੂਰਾ ਇਹਨਾਂ ਨੇ ਭਜਾਈ ਬੜੀ ਹੈ, ਸਾਨੂੰ ਤੇ ਇਹਨਾਂ ਨੇ ਰਲਣ ਈ ਨਹੀਂ ਦਿੱਤਾ। ਪਤਾ ਨਹੀਂ ਕਿਹੜਾ ਗੇਅਰ ਲੱਭ ਲੈਂਦੇ ਆ ਇਹ। ਕਿਹੜਾ ਗੇਅਰ ਲਾ ਕੇ ਲਿਆਏ ਇਹ? ਚੌਥਾ ਲਾਇਆ ਜੀ। ਅਸੀਂ ਤੀਜੇ। ਚਾਹ ਮੈਨੂੰ ਵੀ ਪਾ ਦਿਓ।
ਬੱਦਲ ਆ ਗਏ, ਬਾਰਿਸ਼ ਆ।
ਵੇਖ ਪਾ ਲਾ, ਕੋਈ ਬੰਦਾ ਤਾਂ ਨਹੀਂ ਡਿੱਗ ਪਿਆ ਆਪਣਾ ਕੋਈ।
ਆਵਾਜ਼ ਉਹ ਹੀ ਆਈ ਹੈ।
ਤੇ ਇੱਧਰ ਬਾਈ ਤਰਪਾਲਾਂ ਪਾ ਰਿਹਾ, ਬੰਨ੍ਹਣ ਦੀ ਥੋੜ੍ਹੀ ਜਿਹੀ ਹੈਗੀ ਆ, ਬੰਨ੍ਹ ਬੁੰਨ੍ਹ ਕੇ ਤੇ ਫਿਰ ਤੁਰਦੇ ਆ, ਕਿਉਂਕਿ ਬੱਬੂ ਤਾਂ ਪਹਿਲਾਂ ਘਰੋਂ ਈ ਬੰਦੋਬਸਤ ਕਰਕੇ ਆਇਆ ਇਹਦਾ ਕਿ ਰਸਤੇ 'ਚ ਰੁਕਣਾ ਨਾ ਪਵੇ। ਤੇ ਆਪਣੇ ਬੰਦੇ ਵੀ ਥੋੜ੍ਹਾ ਜਿਹਾ ਕਰ ਰਹੇ ਆ, ਜਿਵੇਂ ਕਿ ਬਾ ਵਧੀਆ ਐ ਰੱਸੇ ਇੱਥੇ ਡੋਰੀਆਂ ਵੇਖ ਲੈ, ਬੱਬੂ ਹੋਰਾਂ ਕੋਲ ਲੈ ਲਓ ਫਿਰ, ਹੋਰ ਕੀ ਹੈ। ਰਾਹ ਖੁੱਲ੍ਹੇ ਨਾ, ਕਿਉਂਕਿ ਆਪਾਂ ਬਸ ਤੁਸੀਂ ਸੌਂ ਈ ਜਾਣਾ ਵਿੱਚ, ਪਲੇਨ ਜਿਹੀ ਕਰ ਲਓ ਜਗ੍ਹਾ, ٹھیک ہے۔ اک آپاں بندہ ای آ رکھیا نال ਫੋਰਮੈਨ۔ ਕਿਹੜਾ ਪਿੰਡ ਆਪਣਾ? ਪਿੰਡ ਕਿਹੜਾ? ਠੰਡੀਆਂ। ਠੰਡੀਆਂ। ਸਤਿ ਸ੍ਰੀ ਅਕਾਲ ਬੁਲਾ ਬੋਲੋ। ایہہ بندہ نواں لے کے چلے آں، جے سوریہ جگہ تے بندہ لے کے جا رہے آں۔ آہ بندے پرانے اوہی آ، گوری ایتکی اپنے نال آ۔ ਤੇ ਆਹ ਤਰਪਾਲ ਦੇ ਵਿੱਚ ہیگی۔ آہ ویکھ کنی ہیگی، ایہنے وڈھ لو تھوڑی جیہی، تھوڑی وڈھ لو۔ اوہ اپنا چنگی طرح اتوں دی مار دیا چنگا، منجے تھلوں دی لیا کے نا اتوں دی۔ ہاں، کوئی اک گیڑا اگوں لے جا جے۔ آہ اک تھلوں دی، اک اگوں لے جا، باقی اک اتوں۔ میں ماڑی چاہ پیتی، فیر تہانوں پیاؤنا چنگا۔ بندے یار بڑے ودھیا لبھ کے لیاؤنا، کتھوں لیاندے آ توں؟ مینوں اک تاں لبھ دے کوئی۔ چاہ چھڈیا میرے واسطے گروا۔
چاہ وادھو، چاہ ہور آ جاندی اے۔
ہور تاں نہیں، ہور تاں نہیں، بسکٹ آنے ضروری نیں۔ چاہ تاں بھاویں نہ ملے سر جائے گا، کیونکہ بسکٹ آپاں لے نہیں سکدے۔
کیوں؟
لے کے کدے کھوائے سانوں؟
ہور۔
کیہڑے ویلے کھوائے آ؟
ਪੁਲੀ ਫਿਰ ਪੁਲੀ।
ਆਹ ਲੈਣੀ ਬੱਬੂ ਓਏ।
ਹਾਂ।
ਆਹ ਬੰਦਾ ਤੇਰੇ ਨਾਲ ਪੱਕਾ ਹੀ ਟਿਕਿਆ। ਕੀ ਕਰ ਰਹੇ? ਕਿੰਨੇ ਸਾਲ ਹੋ ਗਏ ਤੈਨੂੰ ਇਹਦੇ ਲੱਗੇ ਨੂੰ?
ਲੱਗਾ 2015 ਚ।
ਕਿੰਨੇ ਸਾਲ ਹੋ ਗਏ?
ਆਪੇ ਹਿਸਾਬ ਲਾ ਲਾ।
9 ਸਾਲ।
20 ਸੀਜ਼ਨ ਹੋ ਗਏ।
ਤੇਰੇ 'ਚ ਕੋਈ ਅੰਤਰ ਹੈ ਕਿ ਇਹਦੇ 'ਚ ਅੰਤਰ ਹੈ? ਹੈਂ? ਕਿੰਨੇ ਜੀ?
ਦੋਨਾਂ ਚ ਹੀ ਹੈ।
ਦੋਨਾਂ 'ਚ।
ਦੋਵਾਂ ਜੀਆਂ ਜੋ ਜੀ ਬਣਾਈ ਹਟਾਈ।
ਐ ਬੱਬੂ। ਹੈਂ? ਆ ਬੁੱਢੇ ਤੇਰਾ ਫੋਨ ਵੀ ਆਈ ਇਹਦੇ ਵਿੱਚ। ਆਹ ਵੀਰ ਕੌਣ ਹੈ ਇੱਧਰ ਜਿਹੜਾ ਹੱਸੀ ਜਾਂਦਾ?
ਮੇਰੇ ਮਾਮੇ ਦਾ ਮੁੰਡਾ।
ਮਾਮੇ ਦਾ ਮੁੰਡਾ। ਕਿਹੜਾ ਪਿੰਡ ਹੈ?
ਹਾਂ, ਸੋਹਣਾ ਥਾਂ।
ਚਾਹ ਮਤਲਬ ਫੇਰ ਇਹਨੇ ਲਿਆਂਦੀ ਹਨਾ?
ਹਾਂ।
ਅੱਛਾ। ਬਹੁਤ ਬਹੁਤ ਧੰਨਵਾਦ ਤੇਰਾ ਯਾਰ, ਸਾਡੀ ਅੱਧੀ ਭੁੱਖ ਉਤਰ ਗਈ ਹੈ। ਤੇ ਡੈਡੀ ਯਾਰ।
ਉਹਨਾਂ ਚਾਹ ਨਹੀਂ ਪੀਣੀ?
ਪੀਣੀ ਨੇ।
ਇੱਕ ਕੱਢ ਲਓ।
ਉਹ ਤਰਪਾਲ ਬੰਦੇ ਬਣੇ। ਬਦਲ ਲਓ ਜੇ ਬਦਲਣੀ ਹੈ ਤਾਂ।
ਬਦਲੀ ਗਈ, ਚੱਲਣ ਦੀ ਹੈ। ਇਹ ਬੈਲਟ ਕਿਹੜੀ ਥੱਲੇ?
ਇਹ ਹੈਗੀ 3000 3175।
3175 ਦਾ ਪੁਲੀ ਇਹ ਚੱਲਦੀ ਹੈ। 3000 ਤੇ 3175 ਪਾਏ ਪੁਲੀ ਚੱਲ ਜਾਣਾ 12,000।
ਮਸ਼ੀਨ ਕਿਹੜੀ ਹੈ?
ਹੈਂ?
ਮਸ਼ੀਨ ਹੈ?
ਮਸ਼ੀਨ ਕਰਤਾਰ।
ਕਿਹੜਾ ਮਾਡਲ ਹੈ?
ਮਸ਼ੀਨ 25 ਮਾਡਲ ਹੈ।
ਤੇਰੇ ਜਿੱਡਾ ਹੋ ਗਿਆ ਮਾਮਾ ਹੱਸਦੀ ਫਿਰਨਾ ਨੂੰ। ਹੈਂ?
ਰਿਸ਼ਤੇ ਹੀ ਲੱਗਦਾ।
ਅੱਛਾ, ਰਿਸ਼ਤੇ ਲੱਗਦਾ।
ਉਹ ਪਿਛਲੀ ਵਾਰੀ ਸਾਲੀ ਸੀ, ਲੱਗਦੀ ਮਾਮੀ ਏ।
ਐਵੇਂ ਨਹੀਂ ਆਖਣਾ, ਮੇਰੀ ਗੱਲ ਸੁਣ। ਉਹ ਜਿਹੜਾ ਇੱਕ ਦਿਨ ਡਰਾਈਵਰ ਸੀ ਹਨਾ, ਉਹ ਭਲੇ ਇੱਥੋਂ ਦਾ ਨਹੀਂ ਹੈਗਾ ਸੀ, ਪਿਛਲੇ ਸਾਲ ਸੀ ਕਣਕ ਚ।
ਹਾਂ।
ਇਹ ਪਿੰਡ ਦਾ ਸੀ। ਪਤਾ ਲੈ ਲਈਏ, ਵਿਹਲਾ ਲੈ ਚਲੀਏ ਇਹਨੂੰ।
ਚਾਚੂ ਨੂੰ ਪੁੱਛ ਲੈ। ਅੱਗੇ ਇੱਕ ਮਾਮੇ ਛੱਡੇ, ਫਿਰ ਦੂਜੇ ਛੱਡਾ ਜਾਂਦੇ।
ਕਬਾਲੇ ਨੇ ਗੈਲ ਛਡਾਈ ਹੁੰਦੀ ਹੈ ਨਾ। ਇੱਧਰ ਹੀ ਬੱਬੂ ਦੇ ਬੰਦੇ ਪੁਲੀ ਚੇਂਜ ਕਰ ਰਹੇ ਆ, ਕਰਤਾਰ ਹੈ, 25 ਮਾਡਲ ਹੈਗੀ ਆ। ਤੇ ਤੁਸੀਂ ਇਹਦੇ 'ਚ ਕਮੈਂਟ ਕਰਕੇ ਜ਼ਰੂਰ ਦੱਸਣਾ ਜੇ ਕਿ ਇਹਨੂੰ ਪੁਲੀ ਕਿਹੜੀ ਚੱਲੂਗੀ ਸਹੀ, ਜਿਹੜੀ ਸਹੀ ਚੱਲੂਗੀ ਰੋਡ ਤੇ, ਉਹਦਾ ਜ਼ਰੂਰ ਕਮੈਂਟ ਕਰਕੇ ਦੱਸਿਆ ਕਿ ਆਹ ਪੁਲੀ ਇਹਨੂੰ ਸਹੀ ਰਹੂਗੀ, ਕਿਉਂਕਿ ਕਈ ਵੀਰਾਂ ਕੋਲ ਹੈਗੀਆਂ ਨੇ 25 25 ਮਾਡਲ, 26 ਮਾਡਲ, 26 ਮਾਡਲ ਤਾਂ ਬਣੀ ਨਹੀਂ ਅਜੇ।
12 ਦੀ।
ਪਹਿਲੇ ਕਿਹੜੀ ਸੀ?
ਹੈਂ?
ਪਹਿਲੋਂ ਕਿਹੜੀ ਸੀ?
ਪਹਿਲੋਂ 12 ਦੀ ਸੀ।
ਇਹ ਮਸ਼ੀਨ ਕਿਹੜਾ ਮਾਡਲ ਹੈ?
25।
25 ਹੈ। ਕਿੰਨੇ ਗੇਅਰ ਵਾਲੀ ਆ?
ਹੈਂ?
ਕਿੰਨੇ ਗੇਅਰ ਨੇ?
ਬੈਕ ਦਾ ਪਾ ਕੇ ਪੰਜਵਾਂ, ਪੰਜ ਹੋ ਗਏ।
ਤੇ ਛੇ ਹੋ ਗਏ ਕਿ?
ਪੰਜ, ਪੰਜ।
ਚਾਰ ਗੇਅਰ ਹੀ ਹੈ?
ਚਾਰ ਗੇਅਰ।
ਸਿੰਗਲ ਦੂਜੀ ਹੈ?
ਬੈਕ ਦਾ ਪਾ ਕੇ ਪੰਜਵਾਂ, ਪੰਜ ਗੇਅਰ ਹੋ ਗਏ।
ਉਹ ਬੈਕ ਦਾ ਛੱਡ, ਦੂਜਾ ਅਲੱਗ ਗੇਅਰ ਤਾਂ ਕੋਈ ਨਹੀਂ ਗਾਣਾ। ਨਹੀਂ ਹੈਗਾ।
ਰਾਡ ਲੈ ਮਾੜੀ।
ਕਿੱਥੇ ਗਾ? ਮੈਂ ਵੇਖਾਂ? ਵੇਖਾਂ ਮੈਂ। ਇਹ ਗੇਅਰ ਪੰਜਾਂ ਵਾਲੀ ਨਹੀਂ ਹੈਗੀ? ਤੇ ਫਿਰ ਕਿਉਂ ਛੇੜਛਾੜ ਕਰਦੇ? 13 ਪੁਲੀ ਕੇ ਰੇਸ ਜ਼ਿਆਦਾ ਕਰਨੀ ਪੈਂਦੀ ਹੈ। ਕਿੰਨੀ ਕੁ ਜ਼ਿਆਦਾ? 1800 ਤੇ। ਤੁਸੀਂ ਭਜਾਉਂਦੇ ਕਿ ਹੈ? 18 ਤੇ ਪਾ ਦਈਦਾ। ਉਹ ਨੱਤੀਆਂ ਬੜੀਆਂ ਸੋਹਣੀਆਂ ਤੇਰੀਆਂ, ਕਿੱਥੋਂ ਲਿਆਂਦੀਆਂ ਈ? ਕਿੱਥੋਂ ਲਿਆਂਦੀ ਏ? ਮੇਲੇ ਤੇ ਲਿਆਂਦੀ ਮੈਨੂੰ ਲੱਗਦਾ।
ਪਿੰਡ ਗਿਆ ਹੋਇਆ ਮੁੰਡਾ।
ਹੈਂ? ਗਿਆ?
ਗਿਆ ਮੁੰਡਾ ਆਪਣੇ ਪਿੰਡ।
ਮੈਨੂੰ ਕੀ ਪਤਾ ਕਿਹੜੇ ਵੇਲੇ ਜਾਂਦਾ, ਕਿਹੜੇ ਵੇਲੇ ਆਉਂਦਾ। ਤੇਰਾ ਰਿਸ਼ਤੇਦਾਰ ਜੀਗਾ।
ਡੀਜੇ ਗਿਆ ਸੀ।
ਕਿੰਨਾ ਕਰੇ ਸ਼ੀਸ਼ਾ ਕਰੇ?
ਹਾਂ, ਆਪਣੇ ਰੀਤਾਂ ਦੇ ਵੀ ਗਿਆ ਸੀ।
ਓ ਯਾਰ, ਫੋਨ ਆਈ ਜਾਂਦਾ।
ਉਹਨਾਂ ਸਾਰੇ ਪੈਂਚਰ ਹੀ ਦੱਬੀ ਫਿਰਦਾ ਹੈ।
ਆਪਾਂ ਜੀ ਤੁਹਾਨੂੰ ਬੰਦਿਆਂ ਦੀ ਇੰਟਰਵਿਊ ਦਿੰਨੇ, ਬੰਦਿਆਂ ਨੂੰ ਪੁੱਛਦੇ, ਪਿੰਡ ਦੱਸਣਗੇ ਸਹੀ ਸਹੀ ਕਿਹੜਾ, ਸਹੀ ਦੱਸਣਾ ਕਿਸੇ ਨੇ, ਠੀਕ ਹੈ? ਗਲਤ ਪਿੰਡ ਨਹੀਂ ਦੱਸਣਾ ਕਿਸੇ ਨੇ ਵੀ, ਠੀਕ ਹੈ?
ਠੀਕ ਹੈ, ਠੀਕ।
ਸਹੀ ਦੱਸੋਗੇ ਨਾ? ਆ ਭਾਈ ਬੋਲਿਆ ਨਹੀਂ ਯਾਰ। ਸਹੀ ਦੱਸੋਗੇ ਨਾ?
ਦੱਸਣ ਵਾਲਾ ਬੈਠਾ ਹੋਇਆ।
ਨਹੀਂ, ਨਹੀਂ, ਤੇ ਪਿੰਡ ਅਲੱਗ ਅਲੱਗ ਪੁੱਛਣਾ।
ਨਹੀਂ, ਸਾਰਾ।
ਪਹਿਲਾਂ ਤਾਂ ਇਹਦੇ ਤੋਂ ਸ਼ੁਰੂਆਤ ਕਰਦਾ, ਆਪਣਾ ਪਿੰਡ ਦੱਸਾਂ, ਪਿੰਡ ਕਿਹੜਾ?
ਪਿੰਡ ਢੰਡੀ ਕਦੀਮ, ਢਾਣੀ ਨੱਥਾ ਸਿੰਘ। ਅੱਛਾ। ਜਲਾਲਾਬਾਦ ਏਰੀਆ।
ਅੱਛਾ, ਆਪਾਂ ਇੱਕ ਤਾਂ ਉੱਥੇ ਲੜਨਾ ਨਹੀਂ ਕਿਸੇ ਨਾਲ, ਸੀਜ਼ਨ ਵਧੀਆ ਲਾਉਣਾ ਹੈ। ਤੇ ਜੇ ਕੋਈ ਮਾੜਾ ਕਿਸੇ ਨੂੰ ਗਲਤ ਬੋਲੇਗਾ ਤੇ ਤੂੰ ਮੈਨੂੰ ਦੱਸਣਾ, ਠੀਕ ਹੈ?
ਠੀਕ ਹੈ।
ਬੰਦਾ ਇਮਾਨਦਾਰ ਹੈ ਤੇ ਕਿਸੇ ਨਾਲ ਗਲਤ ਨਹੀਂ ਬੋਲਣਾ। ਤੂੰ ਦੱਸ ਵੀ ਤੇਰਾ ਕਿਹੜਾ ਪਿੰਡ ਹੈ? ਇਹਨੂੰ ਇੰਗਲਿਸ਼ ਚ ਨਾ ਪੁੱਛੀਏ ਕਿ ਹਿੰਦੀ ਚ ਪੁੱਛੀਏ? आपका कौन सा गाँव है? ਹਾਂ, ਹੱਸਣ। ਕਿਹੜਾ?
ਗੋਬਿੰਦਗੜ੍ਹ।
ਗੋਬਿੰਦਗੜ੍ਹ ਹੈ? ਅੱਛਾ, ਇਹ ਗੋਬਿੰਦਗੜ੍ਹ ਦਾ। ਸਤਿ ਸ੍ਰੀ ਅਕਾਲ ਬੁਲਾਈਂ ਮਾੜੀ ਜਿਹੀ। ਹਾਂ, ਵੱਲ ਇਹਨੂੰ ਬਹੁਤ ਹੈ। ਤੂੰ ਦੱਸ ਵੀ ਤੇਰਾ ਪਿੰਡ ਕਿਹੜਾ ਹੈ?
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਪਿੰਡ ਦੱਸ ਕਿਹੜਾ ਹੈ?
ਪਿੰਡ ਆਪਣਾ ਗੋਬਿੰਦਗੜ੍ਹ।
ਤੂੰ ਕਿਹੜੀ ਮਸ਼ੀਨ ਤੇ ਲੱਗਾ?
ਆਪਾਂ ਦਸ਼ਮੇਸ਼ ਤੇ।
ਕਿਹਦੇ ਨਾਲ ਲੱਗਾ?
ਬਿੱਟੂ ਨਾਲ।
ਅੱਛਾ, ਮੇਰੇ ਨਾਲ?
ਹਾਂ।
ਤੂੰ ਦੱਸ ਵੀ ਤੇਰਾ ਪਿੰਡ ਕਿਹੜਾ ਹੈ? ਪਿੰਡ ਦੱਸ।
ਨਾਗਰ ਵਾਲੇ।
ਕੱਚਾ ਪਿੰਡ ਹੈ?
ਕੱਚਾ ਪਿੰਡ ਨਾਗਰ ਵਾਲੀ।
ਨਾਗਰ ਵਾਲੀ ਹੈ। ਕਿਸੇ ਨਾਲ ਲੜਨਾ ਨਹੀਂ। ਤੇ ਜਦੋਂ ਦਰਿਆ ਹੋਵੇ ਤੇ ਤੂੰ ਮੈਨੂੰ ਦੱਸਣਾ, ਤੈਨੂੰ ਟ੍ਰੇਨ ਚੜ੍ਹਾ ਦਿਆਂਗੇ, ਠੀਕ ਹੈ? ਤੇ ਤੈਨੂੰ ਵੀ ਚੜ੍ਹਾ ਦਿਆਂਗੇ। ਲੜਨਾ ਨਹੀਂ ਕਿਸੇ ਨਾਲ, ਠੀਕ ਹੈ? ਲੜ ਕੇ ਨਹੀਂ ਭੱਜਣਾ।
ਮੈਨੂੰ ਬਹਾਲ ਲਈ ਫਿਰ।
ਠੀਕ ਹੈ? ਤੇ ਆਪਾਂ ਅੱਗੇ ਵੀ ਜਾਣਾ ਜੱਬਲਪੁਰ।
ਮੈਂ ਤਾਂ ਜਾਣਾ।
ਜਾਵੇਂਗਾ ਨਾ, ਸ਼ੋਹਪੁਰ ਛੱਡ ਦੇਣਾ, ਸ਼ੋਹਪੁਰ ਛੱਡ ਦੇਣਾ, ਜੱਬਲਪੁਰ ਜਾਣਾ ਕਾਪਰੇ ਨੂੰ ਲਾ ਕੇ, ਠੀਕ ਹੈ? ਤੇਰਾ ਪਿੰਡ ਕਿਹੜਾ ਜੀ? ਹੈਂ, ਹਾਂ, ਆਹ ਵੀ ਬੰਦਾ ਸਿਆਣਾ ਲੱਗਦਾ ਹੈ। ਪਿੰਡ ਕਿਹੜਾ ਆਪਣਾ? ਗੁੱਦੜ ਟੰਡੀ। ਕਿੰਨੇ ਸਾਲ ਹੋ ਗਏ ਬੱਬੂ ਨਾਲ? 15 ਕੁ ਸਾਲ ਹੀ ਹੋ ਗਏ ਹੁੰਦੇ, ਹਨਾ?
ਨਹੀਂ, ਮੈਂ
ਮੇਰਾ ਬਚਪਨ ਤੋਂ ਇਹਦੇ ਨਾਲ ਹੀ ਹੈ।
2015 ਹੀ ਲੱਗੇ ਨੇ।
ਹਾਂ, ਤੇ ਸ਼ੌਕ ਬਹੁਤ ਹੈ ਇਹਨੂੰ ਕੰਬਾਈਨ ਚਲਾਉਣ ਦਾ ਤੇ ਬਾਹਰ ਜਾਣ। ਤੁਸੀਂ ਦੱਸੋ ਆਪਣਾ ਨਾਮ ਕੀ ਹੈ?
ਸਤਿ ਸ਼੍ਰੀ ਅਕਾਲ ਜੀ।
ਹਾਂ, ਬੰਦਾ ਵੀ ਮੈਨੂੰ ਲੱਗਦਾ ਤੁਰਿਆ ਫਿਰਿਆ ਬਾਹਰ ਅੰਦਰ ਹੈ।
ਮੇਰਾ ਪਿੰਡ ਹੈ ਗੁੱਦੜ ਟੰਡੀ ਜੀ।
ਖਾਸ ਹੀ ਕਿ ਮਾੜਾ ਮੋਟਾ ਇੱਧਰ ਉੱਧਰ?
ਖਾਸ ਪਿੰਡ ਗੁੱਦੜ ਟੰਡੀ।
ਪੱਕਾ ਹੀ?
ਹਾਂਜੀ, ਪੱਕਾ।
ਵੇਖਿਆ ਪਹਿਲੀ ਵਾਰ ਤੈਨੂੰ, ਅੱਗੇ ਵੀ ਕਿਤੇ ਜਾਂਦੇ ਮਸ਼ੀਨ ਤੇ ਕਿ ਪਹਿਲੀ ਵਾਰ ਗਿਆ ਜੀ?
ਨਹੀਂ, ਮੈਂ ਅੱਗੇ ਸੀਜ਼ਨ ਲਾਇਆ, ਇੱਥੇ ਲਾਇਆ ਪੰਜਾਬ 'ਚ।
ਅੱਛਾ।
ਹੁਣ ਬਾਹਰ ਚੱਲਿਆ।
ਠੀਕ ਆ। ਆਹ ਵੀ ਬਾਈ ਆਪਣੇ ਨਾਲ ਹੈ। ਅੱਛਾ, ਅੱਛਾ। ਆਪਣਾ ਪਿੰਡ ਕਿਹੜਾ ਜੀ?
ਸੋਹਣਾ ਸੰਦਲ।
ਸੰਦਲ ਕੇ?
ਸੋਹਣਾ ਸੰਦਲ।
ਸੋਹਣਾ ਸੰਦਲ। ਇਹ ਅਲੱਗ ਹੈ, ਸੰਦਲ ਕੇ ਅਲੱਗ ਹੈ? ਨਹੀਂ, ਇੱਕ ਸੋਹਣਾ ਸੰਦਲ ਹੈ, ਇੱਕ ਸੰਦਲ ਕੇ, ਦੋ ਪਿੰਡ ਨੇ ਕਿ ਇੱਕੋ ਹੀ ਹੈ? ਦੋ। ਅੱਛਾ, ਠੀਕ ਹੈ। ਤੇ ਬੰਦੇ ਆਪਾਂ ਕਿੰਨੇ?
ਅੱਠ।
ਅੱਛਾ, ਅੱਠ ਬੰਦੇ। ਛੇ ਤਾਂ ਇੱਥੇ ਖੜੇ ਆ, ਸੱਤ ਤਾਂ ਖੜੇ ਆ, ਇੱਕ ਗਿਆ। ਉਹ ਕਿੱਥੇ ਗਿਆ? ਉਹ ਕਿੱਥੇ ਗਿਆ? ਨਹੀਂ, ਉਹ ਗਿਆ ਕਿੱਥੇ ਆ?
ਉਹ ਉਹਦੇ ਨਾਨਕਿਆਂ ਨੂੰ ਗਿਆ।
ਉਹਨੂੰ ਆਇਆ ਜਾਣਾ ਕਿ ਇੱਥੇ ਦਿਹਾੜੀ ਲਾਉਣੀ ਆ, ਦੱਸ।
ਬੋਰ ਰਹਿਣਾ। ਬੋਰ ਰਾਤ।
ਮਹੀਨੇ ਆਪਣੇ ਲੱਗਣੇ ਨੇ, ਮਾਲਕ ਦੀ ਕਿਰਪਾ ਨਾਲ ਦੋ ਲੱਗ ਜਾਣ ਤੇ 2 ਮਹੀਨੇ 10 ਦਿਨ ਵੀ ਲੱਗ ਸਕਦੇ ਨੇ। ਠੀਕ ਹੈ? ਠੀਕ ਹੈ, ਖੁਸ਼ ਹੈ?
ਕੋਈ ਗੱਲ ਹੀ ਨਹੀਂ।
ਤੁਸੀਂ ਖੁਸ਼ ਹੈ? 2 ਮਹੀਨੇ ਵੀ ਲੱਗ ਸਕਦੇ ਤੇ 10 ਦਿਨ ਵੀ ਲੱਗ ਸਕਦੇ ਨੇ। ਠੀਕ ਹੈ? ਭੱਜਣਾ ਨਹੀਂ। ਭੱਜ ਕੇ ਦੱਸ ਕੇ ਪੈਣਾ, ਬਾਕੀ ਜਾਣਾ ਤੇ ਕਿਸੇ ਨੇ ਜੀ।
ਘਰੋਂ ਪਹਿਲਾਂ ਹੀ ਧੱਕੇ ਮਾਰ ਕੇ ਕੱਢੇ ਆ।
ਬਸ ਠੀਕ ਹੈ ਫਿਰ, ਬੰਦਾ ਹੀ ਇਹੋ ਚਾਹੀਦਾ ਹੈ। ਅੱਛਾ, ਅੱਗੋਂ ਸੰਭਾਲਣ ਵਾਲਾ ਹੀ ਸ਼ੇਰ ਹੈ।
ਰੋਟੀ ਪਾਣੀ ਦਾ ਤੇ ਕੀ ਤੇਰਾ ਕੋਈ ਸਾਨੂੰ ਕੋਈ
ਰੋਟੀ ਆ, ਬੰਦੇ ਦੋ ਨੇ ਆਪਣੇ ਕੋਲ। ਮੇਰੀ ਗੱਲ ਸੁਣ, ਸੇਵਾ ਉਂਝ ਵੀ ਆਪਾਂ ਕਰਨੀ ਏ। ਅਗਲੇ ਇੱਥੇ ਪਾਣੀ ਆਇਆ ਤੇ ਕਿੰਨੀ ਦਰਿਆ ਸੇਵਾ ਕਰਦੇ ਫਿਰਦੇ ਆ। ਤੇ ਜੇ ਆਪਾਂ ਇੱਥੇ ਦੋ ਵੱਧ ਖਵਾ ਦਿਆਂਗੇ ਤੇ ਕੋਈ ਫਰਕ ਨਹੀਂ ਪੈਂਦਾ। ਤੂੰ ਆਟਾ ਊਟਾ ਗੁੰਨ੍ਹੇ ਦਾ ਕਿ ਰੋਟੀ ਬਣਾਵੇ ਦਾ?
ਮੈਂ
ਅੱਛਾ, ਡੀਜ਼ਲ ਦੇ। ਡੀਜ਼ਲ ਰੇਲ ਲੈਣ ਚ ਹੁੰਦਾ ਹੈ, ਲੇਨ ਲੂਣ ਚ ਹੁੰਦਾ। ਨਹੀਂ, ਮੀਂਹ ਤਾਂ ਮੇਰੀ ਗੱਲ ਸੁਣ, ਮੀਂਹ ਤਾਂ ਉਤਰਿਆ ਉੱਥੇ ਹੁਣ ਕੋਈ ਨਹੀਂ ਗਾ।
ਅੱਛਾ।
ਤੇ ਇੰਨੀ ਗੱਲ ਪਰ ਸਾਰੇ ਡੀਜ਼ਲ ਵੀ ਨਾ ਢੋਈ ਜਾਣਾ ਨਾ।
ਠੀਕ ਹੈ ਜੀ। ਨਹੀਂ, ਦੋ ਮਸ਼ੀਨਾਂ ਤੇ ਡੀਜ਼ਲ ਢੋਏਗਾ ਕਿ?
ਇਹਨੇ ਕੈਨ ਚਕਾਣੇ ਇੱਕ।
ਹੈਂ?
ਇਹਨੇ ਕੈਨ ਚਕਾਣੇ 60 ਰੁਪਏ ਦਾ ਲੈ ਗਿਆ।
ਅੱਛਾ।
ਅਸੀਂ ਗੱਲ ਕਰ ਲਈ।
ਨਾ, ਇਹਦੀ ਕੱਲੀ ਜ਼ਿੰਮੇਵਾਰੀ ਏ, ਉੱਥੇ ਬਹਿਣਾ ਮਗਰ ਤੇਲ ਰੱਖਣਾ ਤੇ ਬਸ ਨਾਲ ਹੀ ਆਉਣਾ ਉੱਥੇ। ਇਹ ਨਹੀਂ ਗਾ ਕਿ ਇਹ ਵੀ ਬਾਈ ਆਪਣੀ ਮਸ਼ੀਨ ਤੇ ਇਹਨੂੰ ਸਵੇਰੇ ਕਹਿ ਦੇਣਾ ਭਾਵੇਂ ਤੇ ਪਰੌਂਠੇ ਲਾ ਦੇ ਦੋ ਦੋ। ਅਸੀਂ ਇਹ ਨਹੀਂ ਕਿ ਤੈਨੂੰ ਆਖਿਆ ਤੇਰੇ ਪਰੌਂਠੇ ਲਾਣੇ ਚਾਹੀਦੇ, ਰੋਟੀ ਤੇਰੇ ਕੋਲ ਪੱਕਦੀ ਉਹੋ ਜਿਹੀ ਪਕਾ ਦੇ, ਬਾਕੀ ਪਕਾਈਂ ਵਧੀਆ।
ਹਾਂਜੀ, ਹਾਂਜੀ।
ਹਾਂ, ਇਹ ਨਹੀਂ ਕਿ ਤੇਰਾ ਤੂੰ ਪਰੌਂਠਾ ਡਾਹਿਆ, ਤੈਨੂੰ ਉਹ ਬਣਾ ਚਟਨੀ ਕਾ, ਜਿਹੜੀ ਤੈਨੂੰ ਚੰਗੀ ਲੱਗੇ। ਜੇ ਕਿਸੇ ਚੀਜ਼ ਦੀ ਲੋੜ ਹੈ ਦੱਸ ਦੇ ਸਾਨੂੰ।
ਜਿਵੇਂ ਤੁਹਾਨੂੰ ਚੰਗਾ ਲੱਗੇ,
ਹਾਂ, ਧੱਕਾ ਨਹੀਂ ਕਰਨਾ। ਹੁਣ ਆਪਾਂ ਰਸਤੇ 'ਚ ਰੋਟੀ ਬਣਾਣੀ ਨੇ, ਇਹ ਨਹੀਂ ਕਿ ਤੈਨੂੰ ਕੱਲੇ ਨੂੰ ਲਾਣਾ ਆ। ਬੰਦੇ ਵੇਖ ਲੈ ਕਿੰਨੇ ਨੇ, ਇਹ ਵੀ ਨਾਲ ਹੈਲਪ ਕਰਨਗੇ।
ਕਰਾਂਗੇ, ਕਰਾਂਗੇ ਬਈ।
ਠੀਕ ਹੈ ਕਿ ਨਹੀਂ?
ਚੌਲ ਬਣਾ ਲਾਂਗੇ।
ਕੀ?
ਚੌਲ ਬਣਾ ਲਾਂਗੇ।
ਚੌਲ ਨਾਲ ਨੀਂਦ ਨਹੀਂ ਆਂਦੀ ਯਾਰ। ਹੈਂ, ਤੇ ਰੋਟੀ ਤੇ ਠੀਕ ਹੈ, ਰੋਟੀ ਨੀਂਦ ਤਾਂ ਆ ਜਾਂਦੀ ਹੈ।
ਕੋਈ ਗੱਲ ਨਹੀਂ, ਰੋਟੀਆਂ ਵੀ ਖਾ ਲਾਂਗੇ।
ਹੈਂ?
ਰੋਟੀਆਂ ਬਣ
ਹੁਣ ਮੈਂ ਨਾ ਇੱਕ ਬੇਈਆਂ ਵਾਲਾ ਬੁਲਾਵੇ ਨਾ ਕੱਢੀਏ ਜਿਹੜੇ ਪਈਆਂ ਨੇ, ਹੈਂ?
ਉਹ 9 ਵਜੇ ਕੱਢਾਂਗੇ।
ਉਹ ਕਿੱਧਰ ਗਿਆ ਬਾਈ? ਇਹ ਬਾਈ ਮੈਨੂੰ ਫੋਰਮੈਨ ਲੱਗਦਾ ਕਿ ਓਦਾਂ ਹੀ ਵੇਖਦੇ ਪਏ ਹੋ? ਓ, ਇਹ ਨਾ ਪੰਗਾ ਲਿਆ ਜੇ। ਅੱਗੇ ਲਿਆ ਜੇ? ਉਦੋਂ ਕਮਾਈ ਕੀਤੀ, ਹੁਣ ਕਮਾਈ ਕੋਈ ਨਹੀਂ। ਹੁਣ ਕੁਛ ਨਹੀਂ ਕਮਾਈ ਹੈਗੀ। ਹਾਂ, ਹੁਣ ਕਮਾਈ ਨਹੀਂ ਹੈਗੀ। ਪਹਿਲਾਂ ਪੰਗਾ ਲਿਆ, ਉਦੋਂ ਪੰਗਾ ਲਿਆ ਹੀ ਰਹਿਣ ਦੇਣਾ ਸੀ ਤੁਸੀਂ ਫਿਰ। ਪੰਗਾ ਬੰਦ ਕਿਉਂ ਕੀਤਾ ਜੀ?
ਹੁਣ ਮਸ਼ੀਨ ਨਹੀਂ, 30 ਲੱਖ ਭੱਜਾ ਫਿਰਦਾ ਹੈ।
ਨਾ, ਉਹ ਨਹੀਂ ਚੱਕਰ ਹੈਗਾ। ਜਿਹਨੇ ਪੰਗਾ ਲਿਆ ਪਹਿਲੋਂ, ਉਹ ਪੰਗਾ ਲਿਆ ਹੀ ਰਹਿਣ ਦੇਣਾ, ਫਿਰ ਬੰਦ ਕਿਉਂ ਕੀਤਾ? ਹੁਣ ਦੁਬਾਰਾ ਨਾ ਲਵੇ ਪੰਗਾ ਜਿਹਨੇ ਪਹਿਲਾਂ ਲਿਆ। ਜੇ ਸ਼ੌਂਕ ਨਾਲ ਕਿਸੇ ਨੇ ਲੈਣਾ ਤਾਂ ਲੈ ਵੀ ਸਕਦਾ, ਏਡੀ ਗੱਲ ਨਹੀਂ ਹੈਗੀ। ਇਹਦਾ ਤੈਨੂੰ ਮੈਂ ਦੱਸ ਦੇਣਾ, ਇਹਦਾ ਵੱਡਾ ਗੇਅਰ ਕਰ ਦਿੱਤਾ ਨੇ, ਗੇਅਰ ਦੇ ਨਾਲ ਬ੍ਰੇਕਾਂ ਕਰ ਦੇਣਾ, ਆਪਾਂ ਸਾਈਡ ਤੇ ਵੀ ਲਵਾ ਸਕਦੇ, ਇਹ ਗੱਲ ਨਹੀਂ ਕਿ ਇੱਥੇ ਲੱਗਣੀਆਂ ਨੇ। ਫੀਡਰ ਦੂਜਾ ਨਵੇਂ ਮਾਡਲ ਚ ਹੋਇਆ। ਹੋਰ ਦੱਸ, ਟਾਇਰ ਟੂਰ ਬਾਕੀ ਉਹੀ ਨੇ, ਇੰਜਨ BH4 ਹੈ, ਥ੍ਰੈਸ਼ਰ ਵੀ ਉਹੀ ਹੈ, ਟਾਇਰ ਇਹੀ ਲੱਗਦੇ ਨੇ।
30 ਲੱਖ ਦੇ ਸਮਾਨ ਨਾਲ।
ਬਸ ਇੰਜਨ ਹੈ ਤੇ ਇਹਦਾ ਗੇਅਰ ਚੇਂਜ ਕੀਤਾ, ਬਾਕੀ ਸਭ ਕੁਝ ਉਹੀ ਹੈ, ਜਾਂ ਸਟਿੱਕਰ ਬਦਲਿਆ। ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਮੈਂ ਥ੍ਰੈਸ਼ਰ ਬਾਰੇ ਗੱਲ ਕਰਦਾ ਪਿਆ।
ਕਿਵੇਂ?
ਥ੍ਰੈਸ਼ਰ ਨਾਲ ਫ੍ਰੀ ਦਿੱਤਾ ਇੱਕ ਵਾਰ।
ਫ੍ਰੀ ਲੈਂਦਾ ਜੀ? ਗੁਰੂ ਤੁਸੀਂ ਤਾਂ ਮਾਰ ਲਿਆ ਜੀ ਉਹਨਾਂ, ਠੱਗੀ ਮਾਰੀ ਉਹਨਾਂ ਨਾਲ। ਹਾਂ, ਇਹ ਬਾਈ ਕਹਿੰਦਾ ਮੈਂ ਲੈਣੀ ਕਰਤਾਰ ਮਸ਼ੀਨ। ਅੱਗੇ ਕਿੰਨੇ ਸਾਲ ਮਸ਼ੀਨ ਰਹੀ ਆਪਣੇ ਕੋਲੇ?
ਆਪਣੇ ਕੋਲ ਤਾਂ ਬੜੇ ਸਾਲ।
ਕਿੰਨੇ ਸਾਲ? 35-40 ਸਾਲ। ਵੇਚੀ ਕਾਹਦੇ ਕਾਰਨ ਸੀ? ਵੇਚੀ ਕਾਹਦੇ ਕਾਰਨ ਸੀ? ਤਾਂ ਵੀ ਫਿਰ ਵੀ ਹੁਣ ਫਿਰ ਦੁਬਾਰਾ, ਯਾਨੀ ਕਿ ਤੁਹਾਡੀ ਇੱਛਾ ਕਿ ਦੁਬਾਰਾ ਫਿਰ ਸ਼ੌਂਕ ਪੂਰਾ ਕਰੀਏ।
ਪੂਰਾ ਹੋ ਜਾਵੇ ਤੇ ਫਿਰ।
ਅੱਛਾ, ਵੀ ਯਾਨੀ ਕਿ ਪਿਛਲਾ ਸ਼ੌਂਕ ਫਿਰ। ਅੱਛਾ, ਅੱਛਾ, ਆਪਣਾ ਪਿੰਡ ਤੇ ਇੱਥੇ ਮੈਂ ਵੱਢਣ ਆਉਂਦਾ ਰਿਹਾ, ਇੱਥੇ ਮੈਂ ਬਹੁਤ ਏਰੀਆ ਵੱਢਿਆ। ਆਹ ਭਲਾ ਮਾੜਾ ਜਿਹਾ ਦੇਖਾਂ, ਨੜ ਜਿਹਾ ਡੇਗੀ ਫਿਰਦੇ ਨੇ ਕਿ ਹੈਗਾ ਹੀ ਕੋਈ ਨਹੀਂ ਨਾਲ? ਮਾੜਾ ਇੱਧਰ ਦੇਖਾਂ ਜੀ, ਮਾੜਾ ਜਿਹਾ। ਇਹਨਾਂ ਨਾਲ ਇੱਧਰ ਆਹ ਦੇਖਾਂ ਜੀ, ਆਹ ਵਾਲਾ ਕਿ ਚੇਤਾ ਭੁੱਲ ਗਿਆ ਇਹਨਾਂ ਦਾ।
ਆਹੋ, ਤੇ ਫਿਰ ਨਟ ਕਿੰਨੇ ਕੱਸਣਾ ਸੀ? ਆਹ ਫੋਰਮੈਨ ਹੈ ਜੀ, ਕਿੰਨੇ ਕੱਸਣਾ ਸੀ ਨਟ?
ਫੋਰਮੈਨ ਦੀ ਗੱਲ ਨਹੀਂ ਯਾਰ, ਗੱਲ ਇਸ ਤਰ੍ਹਾਂ ਨਾ, ਮੈਂ ਨਾ ਚੈਨ ਢਿੱਲੀ ਕੀਤੀ ਉਹਦੇ ਨਾਲ। ਅੱਛਾ। ਚੈਨ ਟਾਈਟ ਕੀਤੀ ਏ।
ਯਾ ਬਾਈ ਨਾਲ ਸਾਨੂੰ ਤਾਂ ਪਤਾ ਨਹੀਂ ਲੱਗਣਾ ਸੀ ਨਟ ਇੱਥੇ। ਇਹ ਤਾਂ ਰੱਬੋ ਆ ਗਏ, ਇਹਦੇ ਕੋਲ ਮਸ਼ੀਨ ਪਹਿਲੇ ਰਹੀ ਹੈ ਤੇ ਇਹਦਾ ਨਟ ਨਹੀਂ ਹੈਗਾ ਇੱਥੇ।
ਗੋਲੂ ਕੇ ਵੇਖ ਲਿਆ ਸੀਗਾ, ਗੋਲੂ ਗਿਆ ਡਿੱਗਿਆ ਪਿਆ ਨਟ।
ਫਿਰ ਦੱਸਿਆ ਨਹੀਂ ਸਾਨੂੰ।
ਉਹ ਮੈਂ ਹਲੇ ਉੱਥੇ ਕਰਾਂਗੇ ਜਾ ਕੇ ਕੰਮ ਸਾਰਾ।
ਫਿਰ ਦੱਸ ਤਾਂ ਦਿੰਦਾ ਨਟ ਡਿੱਗਾ। ਇਹ ਤਾਂ ਬਾਈ ਰੱਬੋ ਹੀ ਆ ਗਿਆ, ਨਹੀਂ ਤਾਂ ਪਤਾ ਲੱਗ ਗਿਆ ਆਪਾਂ ਨੂੰ।
ਬਾਈ ਨੇ ਕਿਹੜਾ ਦੱਸਿਆ?
ਨਹੀਂ ਤਾਂ ਚੈਨ ਆਪਣੀ ਰਾਹ ਡਿੱਗ ਸਕਦੀ ਸੀ।
ਬਾਈ ਨੇ ਕਿਹੜਾ ਦੱਸਿਆ?
ਦੱਸਿਆ ਕਿ ਪਹਿਲੇ ਵੇਖੀ ਖੜਾ ਨਟ। ਅੱਜ ਦਾ ਆਪਣਾ ਇੰਨਾ ਹੀ ਵਲੌਗ ਹੈ ਜੀ। ਮਿਲਦੇ ਆ ਕਿਸੇ ਹੋਰ ਨਵੀਂ ਵੀਡੀਓ 'ਚ, ਉਦੋਂ ਤੱਕ ਲਈ ਮੇਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ। ਜਿਉਂਦੇ ਵਸਦੇ ਰਹੋ ਤੇ ਜਵਾਨੀਆਂ ਮਾਣੋ, ਤੇ ਜਿਹੜੇ ਮੇਰੇ ਵੀਰ ਨੇ ਬਾਹਰ ਆਉਣਾ ਤੇ ਆ ਸਕਦਾ ਹੈ। ਬਾਕੀ ਜੀ ਅਜੇ ਕੁਝ ਕੰਮ ਬਾਰੇ ਕਹਿ ਨਹੀਂ ਸਕਦੇ, ਫਸਲ ਹੈਗੀ 30% ਹੈਗੀ ਆ, ਕਿਉਂਕਿ ਅਸੀਂ ਪੰਗਾ ਲਿਆ ਆ ਤੇ ਸਾਨੂੰ ਜਾਣਾ ਪੈਣਾ। ਪਹਿਲੇ ਦੇਖੋ ਆਪਾਂ ਦੋ ਲੈ ਕੇ ਗਏ, ਹੁਣ ਆਪਾਂ ਇਸ ਵਾਰੀ ਇੱਕ ਲੈ ਕੇ ਜਾ ਰਹੇ ਹਾਂ ਤੇ ਇੱਕ ਨਾਲ ਦੇਖਾਂਗੇ ਸਵਾਦ, ਚੰਗਾ ਲੱਗਾ ਫਿਰ ਅੱਗੇ ਹੋਰ ਲੈ ਕੇ ਜਾਵਾਂਗੇ। ਤੇ ਸਤਿ ਸ੍ਰੀ ਅਕਾਲ ਜੀ।